ਹਾਂ, ਕੀ ਨਾਮ ਹੈ ਤੇਰਾ?
ਮੇਰਾ ਸੋਨੂ ਜੀ।
ਤੇਰਾ ਕੀ ਨਾਮ ਹੈ?
ਰੋਹਿਤ।
ਹਾਂ, ਭੂਤਨਾਥ ਮੰਦਰ ਉਸ ਦਿਨ ਤੁਸੀਂ ਸੀਗੇ, ਚੋਰੀ ਕਰੀ ਸੀ ਪਾਈਪਾਂ ਤੇ ਆ ਮੰਦਰ 'ਚ ਟੱਲ ਵੀ ਤੋੜ ਰਹੀ ਹੁਣ ਤੁਸੀਂ। ਕਿੰਨੇ ਦੀ ਵੇਚੀਆਂ ਸੀ ਭੂਤਨਾਥ ਮੰਦਰ ਤੋਂ ਤਾਰੀਆਂ ਹੋਈਆਂ ਪਾਈਪਾਂ?
ਚਾਰ ਸੌ ਜੀ।
ਕਿਸ ਨੂੰ?
ਕਬਾੜੀਆ ਜੀ।
ਕਿਹੜੇ ਕਬਾੜੀਆਂ? ਸਿੱਧੀ ਗੱਲ, ਸਿੱਧਾ ਜਵਾਬ।
ਬੰਟੀ ਕਬਾੜੀਆ ਜੀ।
ਇਹ ਕਿੱਥੇ ਹੈ?
ਇਹ ਇੱਧਰ ਹੈ ਜੀ, ਆਪਣਾ ਆਰਿਆ ਸਮਾਜ ਉਹ ਮਹਿੰਦਰਾ ਕਾਲਜ ਕਰਨੀ।
ਆ- ਮਹਿੰਦਰਾ ਕਾਲਜ ਕੋਲ। ਤੇ ਹੁਣ ਜਿਹੜੇ ਹੋਰ ਉਰੇ ਨੇੜੇ ਨੇੜੇ ਕਿਹੜੀ ਕਿਹੜੀ ਦੁਕਾਨ ਦੀ ਤਾਰਾਂ ਤੋਰੀਆਂ ਸੀ? ਸਿੱਧੀ ਸਵਾਲ, ਸਿੱਧਾ ਜਵਾਬ, ਨਹੀਂ ਤੈਨੂੰ ਪਤਾ ਪਿੱਛੇ ਬੰਦੇ ਖੜੇ ਰਾਖਸ਼ਾਂ ਵਰਗੇ।
ਸਰ ਜੀ, ਇਹ ਤਾਂ ਤਾਰਾਂ ਤਾਂ ਨਹੀਂ ਤੋੜੀ, ਉਧਰ ਪੇਪ ਚੱਕੇ ਸੀਗੇ ਜੀ।
ਕਿਹੜੇ?
ਤੋੜੇ ਹੈ ਪੈਪ ਹੀ।
ਉਹ ਬੈਂਕ ਵਾਲੇ ਵੀ ਤੁਹਾਨੂੰ ਤੋੜੀ ਸੀਗੀ, ਬੈਂਕ ਦੇ ਉੱਪਰ ਚੜ ਕੇ ਵੀ?
ਨਾ ਜੀ, ਬੈਂਕ ਵਾਲੀ ਨਹੀਂ ਤੋੜੀ, ਉਧਰ ਹੀ ਪਿਆ ਚੱਕੇ।
ਉਹ ਰਾਹੁਲ ਕਿੱਥੇ ਚੋਰੀ ਕਰਕੇ ਆਇਆ?
ਕਰੀ ਸੀਗੀ ਜੀ।
ਰਾਹੁਲ ਕਿੱਥੇ ਕਰਕੇ ਆਇਆ ਚੋਰੀ?
ਰਾਹੁਲ ਨਹੀਂ ਆਇਆ।
ਜਿਹੜੀ ਤੈਨੂੰ ਵੀਡੀਓ ਦਿਖਾਈ ਹੋਣੀ ਮੈਨੇ।
ਹਾਂ, ਇਹ ਉਸ ਉਸ ਦਿਨ ਦਾ ਹੀ ਮੇਰੇ ਨਾਲ।
ਭੂਤਨਾਥ ਮੰਦਰ, ਉਰੇ ਆ ਇੱਕ ਮਿੰਟ। ਭੂਤਨਾਥ ਮੰਦਰ ਤੇਰੇ ਨਾਲ ਕੌਣ ਕੌਣ ਸੀਗਾ? ਤੂੰ ਸੀ, ਹੋਰ?
ਇੱਕ ਇਹ ਸੀਗਾ।
ਹੋਰ ਤੀਸਰਾ ਕੌਣ ਸੀ?
ਇੱਕ ਹੋਰ ਮੁੰਡਾ ਸੀ।
ਨਾਮ ਕੀ ਸੀ?
ਉਹ ਰਾਹੁਲ ਨਾਮ ਸੀ ਜੀ ਉਹਦਾ।
ਆ ਦੋਸਤੋ, ਇਹ ਭੂਤਨਾਥ ਮੰਦਰ ਦੇ ਵਿੱਚ ਚੋਰੀ ਜਿਹੜੀ ਹੋਈ ਸੀਗੀ, ਆ ਫੜ ਲਿਆ। ਤੇ ਇਹ ਸਾਰੇ ਦੋਸਤਾਂ ਨੂੰ, ਜਿਨ੍ਹਾਂ ਦੀ ਵੀ ਸਨੌਰੀ ਅੱਡੇ ਦੇ ਨੇੜੇ ਤੇੜੇ ਏਸੀ ਦੀ ਪਾਈਪਾਂ ਚੋਰੀ ਹੋਈਆਂ, ਉਹ ਕਤਵਾਲੀ ਥਾਣੇ ਸੰਪਰਕ ਕਰੋ। ਇਹ ਮਾਰਕਲ ਕਲੋਨੀ ਮੰਦਰ ਦੇ ਵਿੱਚੋਂ ਟੱਲ ਉਤਾਰ ਕੇ ਲੈ ਕੇ ਜਾ ਰਹੇ ਸੀਗੇ। ਆ ਸਾਰੇ ਮਾਰਕਲ ਕਲੋਨੀ ਵਾਲਿਆਂ ਨੇ ਫੜ ਲਏ। ਇਹ ਮੰਦਰ ਚੋਂ ਟੱਲ ਹੁਣ ਤੁਸੀਂ ਤਾਰੇ ਸੀ? ਕਿੱਥੋਂ ਫੜ ਕੇ ਲਿਆਏ ਆ ਤੁਹਾਨੂੰ?
ਉੱਪਰੋਂ ਬੰਨੇ।
ਕਿੱਥੋਂ ਬੰਦੇ ਤੋਂ ਫੜ ਕੇ ਲਿਆਏ ਇਹਨਾਂ ਨੂੰ? ਤਾਂ ਇਹੀ ਚੋਰ ਸੀਗੇ ਜਿਹੜੇ ਤੁਹਾਨੂੰ ਦੋਸਤੋ ਭੂਤਨਾਥ ਮੰਦਰ ਥੋੜੇ ਦਿਨ ਪਹਿਲਾਂ ਚੋਰੀ ਹੋਈ ਸੀਗੀ। ਇੱਕ ਏਸੀ ਦੀ ਪਾਈਪ ਅਗਰ ਟੁੱਟਦੀਆਂ ਤਾਂ ਪੰਜ ਹਜ਼ਾਰ ਰੁਪਏ ਲੱਗਦੇ ਆ, ਸਾਡੇ ਭੂਤਨਾਥ ਮੰਦਰ ਕਮੇਟੀ ਦੇ ਪੱਚੀ ਹਜ਼ਾਰ ਰੁਪਏ ਲੱਗ ਗਏ। ਤਾਂ ਇਹ ਭੂਤਨਾਥ ਮੰਦਰ ਚੋਰੀ ਤੁਹਾਨੂੰ ਸੀਗੀ? ਤੀਜਾ ਬੰਦਾ ਸੀ ਤੁਹਾਡੇ ਨਾਲ?
ਦੂਸਰਾ ਸੀ।
ਨਾਮ ਦੱਸ।
ਰਾਹੁਲ ਸੀਗਾ ਜੀ।
ਰਾਹੁਲ ਸੀਗਾ। ਕਿੰਨੇ ਦੀ ਵੇਚੀਆਂ ਸੀ ਪਾਈਪਾਂ? ਕਿਹੜੇ ਵਾਲੀਏ ਨੂੰ?
ਉਧਰ ਆ ਰਹੇ ਕਬਾੜੀਆ ਜੀ।
ਯਾਰ ਸਿੱਧਾ ਫੇਰ ਕਦੀ ਮਹਿੰਦਰਾ ਕੋਲੇ, ਕਦੀ ਆਰਿਆ ਸਮਾਜ।
ਮਹਿੰਦਰਾ ਕਾਲਜ ਦੇ ਸਾਹਮਣੇ ਗਲੀ।
ਕੀ ਨਾਮ ਹੈ ਚੋਰ ਦਾ?
ਬੰਟੀ।
ਕਿੰਨੇ ਦੀ ਵੇਚੀ ਸੀ?
ਚਾਰ ਸੌ।
ਮਹਿੰਦਰਾ ਕਾਲਜ ਦੇ ਸਾਹਮਣੇ ਕਬਾੜੀਆ ਹੈ, ਉਹਦਾ ਨਾਮ ਦੱਸ ਰਹੇ ਚਾਰ ਸੌ ਰੁਪਏ ਦੀ ਵੇਚ ਕੇ ਆਏ। ਉਹ ਕਬਾੜੀਏ ਨੂੰ ਵੀ ਪਕੜਨਾ ਆਪਾਂ ਨੇ, ਉਹ ਕਬਾੜੀਏ ਨੂੰ ਪਕੜਨਾ ਨਾਲ।
ਹਜ਼ਾਰ ਦਾ ਮਾਲ ਚਾਰ ਸੌ। ਸਾਰੇ ਸਨੌਰੀ ਦੀ ਪੈਪਾਂ ਇਹਨਾਂ ਨੇ ਤਾਰੀ ਹੈ ਟੋਟਲੀ, ਸਭ ਮੰਨਦੇ ਆ।
ਮਹਿੰਦਰਾ
ਮੋਟਰਸਾਈਕਲ ਹੈ, ਮੋਟਰਸਾਈਕਲ ਇਹ ਚੋਰੀ ਕਰ ਰਹੇ ਹੈ।
ਮਹਿੰਦਰਾ ਕਾਲਜ।
ਭੱਜੀ ਨਾ, ਕੋਸ਼ਿਸ਼ ਨਾ ਕਰਨੀ ਭੱਜਣ ਦੀ।
ਭੱਜਣ ਜੋਗਾ ਹੈਗੇ ਨਹੀਂ ਹੈ।